ਲੋ ਮਿੱਤਰੋ, ਜੌਂਡੀਅਰ ਵਾਲਿਆਂ ਦਾ 5310 ਲੈ ਕੇ ਆਂਦਾ। ਇਹੋ ਜਿਹਾ ਟਰੈਕਟਰ ਨਾ ਤਾਂ ਮੈਂ ਦੇਖਿਆ, ਨਾ ਤੁਸੀਂ ਦੇਖਿਆ। ਬਾਈ, ਪਹਿਲਾਂ ਇੱਕ ਵਾਰੀ ਇੱਥੇ ਮਾਰ ਕੇ ਚੈੱਕ ਕਰਾਈ। ਸੈਲਫ ਹਜੇ ਤੱਕ ਨਾਲ ਦੀ ਆ। 2011 ਦਾ ਮਾਰਕਾ ਹੈਗਾ ਤੇ ਮਾਡਲ ਹੈਗਾ 2012 ਤੇ ਜੈਨੂਅਨ 1290 ਘੰਟੇ ਚੱਲਿਆ ਹੋਇਆ ਹੈਗਾ ਤੇ ਮੀਟਰ ਵੀ ਹਜੇ ਤੱਕ ਨਾਲ ਚੱਲਦਾ।
ਸਾਰਾ।
ਚੱਲ ਚਲਾਵੇ ਦਾ ਕਿਵੇਂ ਹੈ ਜੀ?
ਬਹੁਤ ਨਵਾਂ ਜੀ ਟਰੈਕਟਰ, ਚਲਾ ਕੇ ਤਾਂ ਅਗਲੇ ਨੂੰ ਆਪੇ ਹੀ ਪਤਾ ਲੱਗ ਜਾਣਾ ਜੀ।
ਤੇ ਪੰਪ ਕਿਹੜਾ ਇਹ ਤੇ?
ਪੰਪ USA ਜੀ।
ਪੰਪ USL ਹੈ, ਚੌਕੜਾ ਰਹਿੰਦਾ, ਨਵਾਂ ਲਵਾਤਾ। ਤੇ ਇਹ ਦੂਜੀ ਵਾਰ ਲਵਾਇਆ ਨਵਾਂ?
ਹਾਂਜੀ, ਦੂਜੀ ਵਾਰ।
ਦੂਜੀ ਵਾਰ ਨਵਾਂ ਲਵਾਇਆ, ਛਤਰੀ ਨਵੀਂ ਲਵਾਤੀ, ਸੀਟ ਹਜੇ ਤੱਕ ਨਾਲ ਦੀ ਆ।
ਨਾਲ ਦਾ ਜੀ।
ਬਈ ਆ ਪੈਰਦਾਨਾ ਦਾ ਵੀ ਚੈੱਕ ਕਰਾ ਦਿਓ, ਆ ਜਿੱਥੋਂ ਆ ਸਾਰਾ ਹਜੇ ਤੱਕ ਓਰੀਜਨਲ ਆ। ਬਈ ਸੋ ਖੋਲਿਓ। ਤੇ ਬਈ ਜਿਹੜਾ ਉਹ ਪੈਪ ਆ ਨਾ, ਉਹਦੇ ਵੀ ਹਜੇ ਤੱਕ ਮਾਰਕਾ ਨਾਲ ਦਾ ਹੈਗਾ। ਜਿੰਨਾ ਟਰੈਕਟਰ ਆ ਸਾਰਾ ਓਰੀਜਨਲ ਆ, ਸਾਰਾ ਸੀਲਡ ਆ, ਮੀਟਰ ਵੀ ਹਜੇ ਤੱਕ ਨਾਲ ਦਾ। ਬਈ ਇੱਕ ਵਾਰੀ ਮੀਟਰ ਤੇ ਕੈਮਰਾ ਮਾਰ ਦੇ। 1290 ਘੰਟੇ ਓਰੀਜਨਲ ਜੈਨੂਅਨ ਚੱਲਿਆ ਹੋਇਆ ਹੈਗਾ ਤੇ ਪਿੰਡ ਨਾਗਰਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜਾ ਹੈਗਾ ਤੇ ਸੁਨਾਮ ਤੋਂ ਵੀ 13 ਕਿਲੋਮੀਟਰ ਆ, ਭਵਾਨੀਗੜ੍ਹ ਤੋਂ ਵੀ 13 ਕਿਲੋਮੀਟਰ ਆ ਤੇ ਸੰਗਰੂਰ ਤੋਂ ਵੀ 13 ਕਿਲੋਮੀਟਰ ਆ, ਮਹਿਲ ਕਲਾਂ ਤੋਂ 8 ਕਿਲੋਮੀਟਰ ਦੂਰ ਆ। ਤੇ ਬਾਈ ਬਿੰਦਰ ਦੇ ਘਰੇ ਖੜਾ, ਇੱਕ ਪੈਨਾਂ ਵਾਲੇ ਵੱਜਦੇ ਨੇ। ਰੇਟ ਆ ਬਾਈ ਜਿਹੜਾ ਫੋਨ ਤੇ ਕਰੂਗਾ ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਆਹ 5310 ਲੈਣਾ।